ਆ ਚੱਲਦਾ ਪਾਣੀ ਵੱਟਾਂ ਦੇ ਉੱਪਰ ਦੀ, ਲੈਣ ਪਈ ਆ ਸਾਡੀ ਫਾਲਟ। ਉਤਰੀ ਆ ਕੀ ਡਿੱਗਿਆ ਪਲਾਸ। ਉਹ ਲਾਈਨਮੈਨ ਸਾਹਿਬ, ਥੋੜਾ ਹੌਲੀ। ਦੋ ਥਾਵੇਂ ਤਾਂ ਅਸੀਂ ਪਲਚੇ ਕੱਢਿਆ ਇਹ ਲਾਈਨਾਂ ਚੋਂ। ਓਹ ਹੋ ਹੋ, ਗਿਰ ਗਏ ਸੀ, ਗਿਰ ਗਏ ਸੀ, ਗਿਰ ਗਿਆ ਓਏ। ਹੈਂ, ਟਾਂਗੀ ਲਾ ਲੈਂਦਾ ਨੀਚੇ। ਆ ਕੰਮ ਜ਼ਿਆਦੇ ਉਰੇ ਤਿਲਕਣ ਦੀ ਖਾਸੀ ਆ ਨਾ। ਹੌਲੀ ਚੱਲੀ ਚੱਲ, ਕੋਈ ਕਾਹਲੀ ਨਹੀਂ ਹੈਗੀ ਆਪਾਂ ਨੂੰ। ਪਾਣੀ ਇਹ ਬਹੁਤ ਖੜਾ ਤਾ ਰੱਬ ਨੇ। ਇੱਥੇ ਜੇ ਕੀ ਗੱਲ ਨਾ ਹੁਣ ਵੱਟ ਖਤਮ ਹੁੰਦੀ ਆ, ਖਤਮ ਹੁੰਦੀ ਆ। ਅੱਛਾ, ਇੱਥੇ ਕਿਹੜਾ ਕੁਛ ਦਿਖਦਾ ਹੋਣਾ। ਅੱਛਾ ਅੱਛਾ, ਆਹ ਉਰੇ ਡਿੱਗਿਆ ਦੀ ਆ, ਨੱਕਾ ਜਿਹਾ ਟੁੱਟਿਆ ਹੋਇਆ ਹਨਾ। ਬੱਚੇ ਉੱਤਰ ਜਾਂਦੇ ਆ ਤਿਲਕ ਕੇ ਡੇਗਾ ਨਾਲੋਂ ਤਾਂ। ਉਹ ਤਾਂ ਐ ਵੀ ਲਾਈਨ ਲਾਈਨ ਬੰਦ ਕਰਾਈ ਜਾਣੇ, ਗ੍ਰਿਡ ਬੰਦ ਕਰਾਇਆ ਤਾਂ ਆਪਾਂ ਨੂੰ ਇੰਨਾ ਗੌਰ ਨਾਲ ਦੇਖਣਾ ਪੈ ਰਿਹਾ। ਤਾਂ ਪਾਣੀ ਬਹੁਤ ਆ, ਗੋਡਿਆਂ ਗੋਡਿਆਂ ਤੱਕ ਪਾਣੀ ਆਉਣ ਲੱਗਾ, ਨਾਲਾ ਵੀ ਚੜਿਆ ਜਾਂਦਾ ਪੂਰਾ ਫੁੱਲ। ਇਹਦਾ ਰਸਤਾ ਤਾਂ ਹੁਣ ਹੈ ਹੀ ਨਹੀਂ ਉੱਧਰ ਜਾਣ ਦਾ। ਇੱਥੇ ਜੀ ਖੜ ਕੇ ਨਿਗਾਹ ਮਾਰ ਲਾਂਗੇ ਟਾਵਰ ਦੀ ਤਾਂ। ਇੱਥੋਂ ਕਿਤੇ ਰਸਤਾ ਹੋ ਵੀ ਨਾ ਵਿੱਚੇ ਲੰਘ ਜੇ ਨਾਲੇ ਦੇ। ਹੈਂ, ਆਹ ਦਰਖਤਾਂ ਦੀ ਓਲਦੀ ਚ ਰਹੀ, ਦਰਖਤ ਫੜ ਲਈ। ਨਾਲਾ ਤਾਂ ਹੈਗਾ ਤਾਂ ਖਾਸਾ ਗਾਹਾਂ ਨੂੰ ਆ। ਆਹ ਉਹਦੇ ਉਹ ਪੁਲੀ ਹੈਗੀ ਜਿੱਥੇ ਉਹ ਖੜਾ ਬੰਨ ਜਿਹਾ ਲੱਗਿਆ ਪਿਆ। ਬਾਹਲਾ ਬੁਰਾ ਹਾਲ ਆ।
ਯਾਰ ਭੈਣ ਚੋਦ ਦਾ ਪਾਣੀ ਕਿਵੇਂ ਆ ਰਿਹਾ ਨਾ। ਉਹ ਪਰ ਉਹੀ ਮੈਂ ਕਹਣਾ ਇੱਧਰ ਆਹ ਆਹ ਸਾਰਾ ਸਹੀ ਲੱਗਦਾ ਇੱਧਰਲਾ ਪਾਸਾ ਜਿਹਾ।
ਪਾਣੀ ਤਾਂ ਹੁਣ ਹੈਂ ਪਰਲਾ ਪਰਲਾ ਉਹ ਦੇ ਉਹ ਪਹੀ ਉਹਦੀ ਪਹੀ ਤਾਂ ਖਤਮ ਹੀ ਕਰਤੀ।
ਆਹ ਇੱਧਰਲੇ ਪਾਸੋਂ ਹਾਲੇ ਭਰਨਾ
ਕਿਹੜੇ ਕਿਹੜਾ?
ਨਹੀਂ ਸਫਰ ਹੁਣ
ਹਾਂ, ਉਹਦੇ ਉਧਰ ਸਾਰੇ ਕਿਤੇ ਪਾਣੀ ਖੜਾ। ਐਂ ਦੀ ਆ ਜਾ ਇੱਧਰ ਦੀ, ਇਹ ਜੀਰੀ ਦੇ ਵਿੱਚ ਦੀ ਆ ਜਾ ਥੋੜਾ ਥੋੜਾ।
ਉੱਥੇ ਨਿਗਾਹ ਵੱਜੂ।
ਹੈਂ, ਹਾਂ ਹਾਂ, ਟਾਵਰ ਤਾਂ ਆਦੀ ਸਾਹਮਣੇ ਹੀ ਆ।
ਆ ਜਾ ਭਾਈ ਆ ਜਾ, ਇੱਥੇ ਕਿਹੜਾ ਪੈਰ ਚੱਲਦੇ ਨੇ।
ਗੱਲ
ਹੈਂ, ਬੱਲੇ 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 ਬੱਲੇ, ਇੱਥੇ ਦੇ ਲੈ ਪਹੀਆਂ ਪੁਹੀਆਂ ਜਿਹੀਆਂ ਤਾਂ ਖਤਮ ਹੀ ਕਰਤੀਆਂ।
ਹੈ
ਉਹ ਪਹੀਆਂ ਪੁਹੀਆਂ ਜਿਹੀਆਂ ਤਾਂ ਖਤਮ ਹੀ ਕਰਤੀਆਂ। ਆਹ ਚੱਲ ਰਹੀਆਂ ਨੇ ਭਰ ਕੇ। ਆਹ ਕੀ ਬੋਲਦਾ ਦਸਤਾਨੇ?
ਦਸਤਾਨੇ।
ਅੱਛਾ ਦੇਖ ਲੈ, ਕਰਿਆ ਪਿਆ ਲੇ ਲੇਬਲ ਇੱਕੋ।
ਹਾਂ, ਤੇ ਕਿੱਧਰ
ਹੁਣ ਆਪਾਂ ਇਹਦੇ ਲਵੋ ਲਵੋ ਹੀ ਚੱਲੀ ਗਿਆ ਬੱਟ, ਉੱਥੋਂ ਬੱਟ ਦੀ ਵਗ ਚੱਲਦੇ ਨਾ।
ਦੇਖ ਕੇ ਇੱਥੇ ਆਪ ਨੱਕੇ ਤੋਂ
ਆਹ ਮੈਂ ਤਾਂ ਨੀਚੇ ਹੀ ਉਤਰ ਗਿਆ। ਪਾਣੀ ਤਾਂ ਪਹੁੰਚ ਗਿਆ ਗੋਡਿਆਂ ਤੱਕ ਭਾਈ, ਪਾਣੀ ਤਾਂ ਮੈਂ ਜਮੀ ਗੋਡਿਆਂ ਤੱਕ ਪਹੁੰਚ ਗਿਆ। ਓਹ ਖਾਸਾ ਡੂੰਘਾ ਲੰਘ ਗਿਆ।
ਇੱਥੇ ਹੋ ਜਾ, ਇਹ ਵੀ ਪੈਣ ਦਾ ਯਾਰ ਤਾਂ
ਉਤਰਨਾ ਤਾਂ ਪਊਗਾ ਹੀ ਨੀਚੇ।
ਨੀਚੇ ਹੀ ਕਰਨਾ, ਫਿਰ ਸਿੱਧਾ ਹੋਇਆ ਉੱਥੇ ਵੱਟ ਹੋ ਜਾਗੇ, ਸਿੱਧਾ ਹੋਇਆ ਉੱਥੇ ਵੱਟ ਹੋ ਜਾਗੇ।
ਹੈਂ, ਖਬਰ ਬੱਟ ਹੁਣ ਕਿਹੜਾ ਇਹੋ ਜਿਹੇ ਚ ਪਤਾ ਲੱਗੂ ਵੀ ਹੈਗੀ ਆ ਕਿ ਨਾ।
ਹੋਊਗੀ ਉਰੇ। ਆ ਜਾ ਬੱਟ,
ਆਪਣਾ ਯਾਰ ਟਰਾਂਸਫਾਰਮ ਇੱਥੇ ਜੀ ਆ ਕਿਤੇ,
ਆ ਜਾ ਬੱਟ,
ਹੋ ਜਾ ਰਹੀ ਨੇ। ਹੈਂ, ਇੱਥੇ ਲਵੇ ਚ ਲਾਈ ਬੱਟ ਦੇ ਦੂਰ ਤਾਂ ਪੈਰ ਤਾਂ ਰਹਿਣ ਜਾਣਾ
ਆ ਬੱਟ ਉਰੇ ਤਾਂ ਉਹ ਹੋਊਗਾ। ਹਾਂ, ਬੱਟ ਹੀ ਆ।
ਹੈਗੀ ਆ।
ਹੂੰ ਹੌਲੀ ਕਿਤੇ ਨਜ਼ਰ ਪਰ ਉਹ ਮੋਬਾਈਲ ਬਚਾ ਲਾ ਕਿਤੇ ਪਾਣੀ ਚ ਜਾਵੇ।
ਮੋਬਾਈਲ ਤਾਂ ਆਪਣਾ ਚੱਲ ਵਾਟਰਪ੍ਰੂਫ ਆ ਉੱਦਾਂ। ਇੱਕ ਆ ਯਾਰ ਕਨੈਕਟਰ ਜਿਹਾ ਨਿਕਲਿਆ ਆਉਂਦਾ ਮੋਢੇ ਚੋਂ। ਆ ਜਾ ਆ ਜਾ, ਤੁਰਿਆ ਗੋਪੀ ਬਚਾ ਕੇ।
ਉਹਦਾ ਆਪਾਂ
ਉਰੇ ਜੇ ਬਹੁਤ ਡੂੰਘਾ ਦੇਖ ਕੇ ਮਾੜਾ ਜਿਹਾ, ਉਰੇ ਜੇ ਮਹਾ ਬਹੁਤ ਡੂੰਘਾ।
ਹੈਂ ਮੈਂ ਜੰਗਲਾਂ 'ਚ ਨਹੀਂ ਉਹ ਕਰਦੇ ਫਿਰਦੇ ਹੁੰਦੇ।
ਬੇਅਰ ਗ੍ਰਿਲ, ਹਾਂ ਸਹੀ ਗੱਲ।
ਹਾਂ, ਉਹ ਫਾਇਦਾ ਮੈਂ ਚ।
ਇੱਧਰ ਲੈਣ ਕਾਹਦੀ ਪੈਟਰੋਲਿੰਗ ਹੋ ਸੀਗੇ ਜੰਪਰ ਆਪਣੇ ਜਿਹੜੇ ਦੇਖਣੇ ਨੇ ਉਹਦੇ ਲਵੇ ਆ ਟਾਵਰ। ਓਏ ਆਹ ਟਾਵਰ ਦਾ ਟਰਾਂਸਫਾਰਮ ਦੂਰ ਹੀ ਖੜ ਕੇ ਦੇਖਣਾ ਪਊਗਾ। ਆਹ ਤਾਂ ਬੱਟ ਤੇ ਬੋਰੀ ਲਾਈ ਹੋਈ ਆ। ਇੱਧਰ ਦੀ ਕਿੱਥੇ ਆ ਜਾਣਾ ਤੇ ਮੋਟਰਸਾਈਕਲ ਦੇ ਨਾਲ ਤਾਂ ਉੱਪਰ ਦੀ ਹਨਾ। ਆ ਜਾ ਬੋਚ ਕੇ ਮਿੱਤਰਾ। ਉਹ ਸਾਰੀ ਲਾਈਨ ਪੈਟਰੋਲ ਹੋ ਗਈ। ਬਿਜਲੀ ਮਹਿਕਮਾ ਹੈ ਕਰਦਾ ਫਿਰਦਾ ਡਿਊਟੀ। ਆ ਜਾ ਆ ਜਾ, ਤਰੀ ਉਤਰ ਗਏ। ਦੇਖ ਕੇ ਉਧਰ ਨਾ ਤੇ ਉਹ ਨੀਚੇ ਧਿਆਨ ਰੱਖ।
ਹਾਂ ਹਾਂ,
ਹਾਂ ਕਦੇ
ਮੇਰੀ ਡੂੰਗੀ ਵੀ ਖਾਸੀ ਹੈ।
ਹੋਰ ਮੈਂ ਕਿਹਾ ਐ ਨਹੀਂ ਪਤਾ ਇੱਧਰੋਂ ਨਾਲੇ ਕਰਕੇ ਕਿੱਡੇ ਕਾ ਪਾੜ ਪਿਆ ਹੋਊ। ਫੇਰ ਆਪਾਂ ਲਾਈਨ ਦੇ ਲਵੇ ਜੇ ਹੋ ਜਾਈਏ ਫੇਰ ਦੇਖਦੇ ਹਾਂ।
ਤਾਂ ਉਹ ਕਿੱਥੇ ਆ ਟਰਾਂਸਫਾਰਮਰ ਆ?
ਟਰਾਂਸਫਾਰਮ ਉਹਦੀ ਸਿੱਧੀ ਟਰਾਂਸਫਾਰਮ ਦੀ ਜਾ ਰਹੀ ਆ, ਤੂਤ ਜੇ ਕੋਲੇ ਆ।
ਉੱਥੇ ਜਾਂਦੀ ਹੈ ਬੱਟ ਸਿੱਧੀ ਉਧਰ ਨੂੰ।
ਹਾਂ ਬੱਟ ਬੁੱਟ ਨਹੀਂ ਕੋਈ ਹੈਗੀ, ਇਹ ਤਾਂ ਉੱਥੇ ਤਾਂ ਜਾ ਕੇ ਵਿੱਚੇ ਉਤਰਨਾ ਪਊਗਾ।
ਇਹ ਥੋੜਾ ਡੰਡਾ ਜਿਹੜਾ ਹੋਵੇ ਨਾ ਵਧੀਆ ਖੜਾ।
ਮੈਂ ਤਾਂ ਤੂੰ ਮੂਹਰੇ, ਤੈਨੂੰ ਮੂਹਰੇ ਹੋਣਾ ਚਾਹੀਦਾ ਯਾਰ, ਤੇਰੇ ਨਾਲ ਡੰਡੇ ਦੇ ਨਾਲ ਪਤਾ ਲੱਗ ਜੇ ਇਹਦੇ ਨਾਲ, ਟਾਂਗੀ ਨਾਲ।
ਲੈ ਫੜ, ਤੂੰ ਫੜ ਲੈ, ਲੈ ਫੜ।
ਹੈਂ? ਨਹੀਂ ਤੂੰ ਆ ਜਾ ਮੂਹਰੇ, ਇਹਦਾ ਖਾਲ ਦੇ ਵਿੱਚ ਹੀ ਲਾ ਕੇ ਆ ਜਾ।
ਉਹ ਨਹੀਂ,
ਲੈ ਮੈਂ ਉਤਰਦਾ, ਇਹ ਨੀਚੇ ਆ ਗਿਆ ਲੈ।
ਇੱਥੇ ਕਿਹੜਾ ਪੈਰ ਖੜਦਾ ਹੈ। ਹੂੰ।
ਚੱਲ ਚੱਲ ਹੌਲੀ ਹੌਲੀ। ਆਹ ਟਾਂਗੀ ਦਾ ਇਹਦਾ ਨੀਚੇ ਲਾ ਕੇ ਰੱਖ ਹੁਣ, ਨਾਲ ਦੋਹੇ ਪਾਸੋਂ ਟਾਂਗੀ ਗਿੱਲੀ ਕਰੀ ਜਾਂਦਾ ਤੂੰ, ਨਾਲ ਤਾਂ ਉਧਰੋਂ ਵੀ ਉਧਰੋਂ ਵੀ। ਚੱਲੀ ਚੱਲ, ਰਾਹ ਦਿਖਾਈ ਚੱਲ।
ਹੁਣ ਇਹਨਾਂ ਨੂੰ ਤਾਂ ਏ ਪੀ ਦੀ ਤਾਂ ਲੋੜ ਨਹੀਂ ਬਸ ਇਹਨਾਂ ਨੂੰ।
ਹੈਂ?
ਪਤਾ ਏ ਪੀ ਲੋੜ ਹੀ ਨਹੀਂ ਵਾਧੂ।
ਇਹ ਵੀ ਹਜੇ ਵੀ ਲੋਕ ਕਹਿੰਦੇ ਨੇ ਵੀ ਛੱਡੋ ਲਾਈਟ। ਅੱਜ ਵੀ ਕਿੰਨੇ ਦਾ ਫੋਨ ਆਏ ਨੇ, ਕਹਿੰਦੇ ਖੇਤਾਂ ਵਾਲੀ ਲਾਈਟ ਛੱਡੋ।
ਅੱਜ
ਹੋਰ ਜਰਾ ਆਪਾਂ ਉੱਥੇ ਕਰ ਰਹੇ ਸੀ ਚੌਵੀ ਘੰਟੇ ਟਰਾਂਸਫਾਰਮ ਦਾ ਕੰਮ ਉਦੋਂ, ਪਰ ਵਿੱਚ ਕਹੀ ਜਾਂਦੇ ਨੇ ਕਈਆਂ ਨੇ ਪਾਣੀ ਪੂਣੀ ਡੰਗਰਾਂ ਵਾਸਤੇ ਹੋਰ ਭਰਨਾ ਹੁੰਦਾ ਹੈਗਾ।
ਇੱਥੇ ਤਾਂ ਖੁੱਲ ਗਿਆ ਨਾ, ਇੱਥੇ ਤਾਂ ਖੁੱਲ ਗਿਆ।
ਹੈਂ? ਜੱਫੇ ਖੁੱਲ੍ਹ ਗਏ ਲਾਈਨ 'ਚ।
ਇਹ ਤਾਂ ਫਿਰ ਇੱਧਰ ਨੂੰ ਗਿਆ ਯਾਰ ਟ੍ਰਾਂਸਫਾਰਮ ਦਾ ਨਾ,
ਹਾਂ ਹਾਂ, ਆਹ ਦੀ ਤੈਨੂੰ ਦੱਸਿਆ, ਉਹ ਤੂਤ ਜੇ ਕੋਲੇ ਹੈਗਾ ਟਰਾਂਸਫਾਰਮ।
ਪਰਾਂ ਨੂੰ ਜਾ ਕੇ ਦਿਖੂ ਜੂ।
ਹੈਂ? ਮੈਨੂੰ ਤਾਂ ਕਨੈਕਟਰ ਜੇ ਨਹੀਂ ਔਖਾ ਕਰ ਰੱਖਿਆ, ਸਿਰ ਤੇ ਵਾਲੀ ਆ। ਲੈ ਇੱਥੋਂ ਨੂੰ ਆਈਨ ਹੋ ਜਾਂਦੇ ਫਿਰ, ਇੱਥੇ ਦੇਖ ਲੈ ਵੱਟ ਤਾਂ ਕੋਈ ਹੋਣੀ ਨਹੀਂ।
ਹੋਊਗੀ, ਪਰ ਹੋਊਗੀ ਤਾਂ ਭਰੀ ਬੜਾ ਪਿਆ ਤੇਰਾ।
ਹੈਂ? ਭਰਿਆ ਤਾਂ ਹੁਣ ਦੇਖ ਲੈ, ਮੈਂ ਤੇਰੇ ਵਿੱਚ ਹੋ ਗਿਆ, ਮੈਂ ਤਲਕ ਕੇ ਡੇਗਾਂਗੇ। ਆਹ ਹੋ ਗਈ ਇੱਥੋਂ ਟੇਢੀ ਜੀ, ਆਹ ਉਹ ਦੇਖਣੀ ਆਪਣੇ ਲਾਈਨ। ਚਲੋ ਗੁਰਪ੍ਰੀਤ ਸਿੰਘ ਲਾਈਨਮੈਨ ਦਿਖਾਤਾ ਗੁਰਪ੍ਰੀਤ ਸਿੰਘ ਲਾਈਨਮੈਨ ਤੁਹਾਨੂੰ ਅੱਜ ਫੀਡਰ। ਇਹ ਕਹਿੰਦੇ ਦੇਖਿਆ ਨਹੀਂ ਟਾਵਰ ਕਿੱਥੇ ਹੈਗਾ।
ਬਾਲੇ ਵਧੀਆ ਤਰੀਕੇ ਨਾਲ ਦੇਖ,
ਹੈਂ? ਵਧੀਆ ਦੇਖ ਲੈ ਪੂਰੇ ਤੇਰੇ ਚਾਰ ਉਹ ਉਹ ਚ ਵੀ ਨੇ ਹੈਨਾ,
ਬਹੁਤ ਵਧੀਆ ਤਰੀਕੇ। ਨਹੀਂ
ਉਹ ਹੈਗੇ ਨੇ ਕਿ ਉਹੀ ਟੇਢੀ ਜਿਹੀ ਲੱਗਦੀ ਆ।
ਨਹੀਂ ਲੱਗਦਾ ਇਹਦੇ ਕਿੱਥੇ ਨੇ।
ਹੁਣ ਇੱਧਰ ਕਿੱਧਰ ਨੂੰ ਜਾਈਏ ਨਾ,
ਮੈਂ ਖੜ ਕੇ ਖੜ ਕੇ ਦੇਖਦਾ ਮੈਂ।
ਵੱਟ ਪੁੱਟ ਨਹੀਂ ਹੈਗੀ ਆਈ।
ਨਹੀਂ ਯਾਰ, ਹੈ ਤਾਂ ਨਹੀਂ, ਉਹ ਤਿੰਨ ਤਾਰਾਂ ਅਲੱਗ ਅਲੱਗ ਤਾਂ ਹੁੰਦੀਆਂ ਨੇ।
ਕਿਹੜੀਆਂ ਉਹ ਜਾਂਦੇ ਨੇ ਪਰਾਂ ਨੂੰ।
ਆਹੋ, ਆਈ ਅਲੱਗ ਅਲੱਗ ਤਾਂ ਹੈਗੀ।
ਹੂੰ ਆਹ ਬਸ ਉੱਪਰਲੇ ਜੰਪਰ ਦੇਖ ਲੈਂਦੇ ਆਪਾਂ। ਵੱਟ ਤਾਂ ਇਹਦੀ ਹੋ ਪਰਾਂ ਵਾਲੀ ਜੀਰੀ ਤੋਂ ਹੋਊਗੀ, ਉਹ ਉੱਥੋਂ ਇੰਨੀ ਉੱਥੋਂ ਆਉਣਾ ਪਊਗਾ।
ਹੂੰ।
ਚੱਲੀ ਦੇ ਵਿੱਚ ਦੀ ਬੋਚ ਕੇ ਜੇ
ਦੇਖ ਲੈ ਕਿੰਨਾ ਕੁ ਡੂੰਘਾ ਕੰਮ।
ਆ ਇੰਨਾ ਕੀ ਆ ਗੋਡਿਆਂ ਤੱਕ ਆ। ਆ ਜਾ ਬੋਚ ਕੇ ਚੰਗੀ ਤਰ੍ਹਾਂ ਚਾੜ ਲਾ ਲੱਤਾਂ।
ਚੱਲ ਫਿਰ ਬਈ।
ਅੱਜ ਤਾਂ ਨਹੀਂ ਭਰਦੀਆਂ, ਅੱਜ ਤਾਂ ਨੀ ਲੱਤਾਂ ਭਰਦੀਆਂ ਖੁੱਚਾਂ ਕੱਚਾਂ, ਕਹਿੰਦੇ ਉਦੋਂ ਕਹਿੰਦੇ ਲੱਤਾਂ ਉਹ ਹੋ ਗਈਆਂ।
ਹੈਂ। ਹਾਂ,
ਚੱਲ ਫਿਰ ਆ ਜਾ, ਨੀਚੇ ਦਾ ਲੋਟ ਆ ਜ਼ਮੀਨ ਠੀਕ ਆ, ਸਖਤ ਆ ਜੇ। ਊਂ ਗੋਪੀ ਐਵੇਂ ਹਨਾ, ਖੱਡ ਖੁੱਡ ਦਾ ਪਤਾ ਵੀ ਨੀ ਲੱਗਣਾ ਹਨਾ।
ਹੈ
ਮੈਂ ਖੱਡ ਖੁੱਡ ਜੀ ਦਾ ਪਤਾ ਵੀ ਨਹੀਂ ਲੱਗਣਾ ਕਿ ਕਿਤੇ ਕਿਤੇ ਡੂੰਘਾ ਹੋਇਆ ਕੰਮ। ਫਿਰ ਤੂੰ ਮੂਹਰੇ ਟਾਂਗੀ ਰੱਖਦਾ ਯਾਰ ਇੱਧਰ ਆ ਕੇ,
ਥੋੜਾ ਪੈਰ ਨਾਲ ਬਸ ਉਹ ਕਰਿਆ ਕਰ। ਮੈਂ ਵੀ ਹੁਣ ਐਂ ਚੈੱਕ ਕਰਦਾ, ਪਟਾਂਗੇ ਲਾਉਣਾ ਮੈਂ ਤਾਂ ਮੂਹਰੇ ਬਸ ਮੜੀ।
ਵੀ ਪਹਿਲਾਂ ਪੈਰ ਨਾਲ ਚੈੱਕ ਕਰ ਲਈਏ। ਲੈ
ਹੂੰ ਵਜਨ ਫੇਰ ਦੇਣਾ ਕਰ।
ਨਹੀਂ ਪੈਰ ਕਿਹੜਾ ਹੁਣ ਆਪਣਾ ਪੰਜ ਛੇ ਫੁੱਟ ਤੇ ਧਰ ਲਾਂਗੇ। ਆ ਜਾਓ ਆ ਜਾਓ, ਸਿੱਧਾ ਹੀ ਲੈ।
ਐਂ ਹੋ ਜਾ ਇੱਧਰ ਨੂੰ, ਜਿੰਨੇ ਇੱਧਰ ਨੂੰ ਜਾਈ ਜਾਵੇਂਗਾ ਉਨੇ ਬਸ ਵਧੀਆ ਜਾਊਗੀ।
ਆਹ ਦੇ ਹੈਗੇ ਨੇ ਯਾਰ ਜੱਫੇ ਪਏ ਹੋਏ ਨੇ ਤੇ ਪਲਚੇ ਉਹਦੇ ਉੱਪਰਲੇ ਦੋ ਕਨੈਕਟਰਾਂ ਤੇ ਕੋਈ ਪੰਛੀ ਪੁੰਛੀ ਲੱਗਿਆ ਹੋਊ, ਉਹਨੇ ਕਰਾਤਾ ਹੋਊ ਕੰਮ।
ਉਰੋਂ ਤਾਂ ਯਾਰ ਹੋ ਜੂ ਨਾ, ਚੱਲ ਦੇਖ ਲਈ।
ਉਹ ਤੀ ਆਪਣਾ ਟਾਵਰ, ਬਸ ਪਹੁੰਚ ਗਏ। ਬਸ ਨਾਲਾ ਤਾਂ ਕ੍ਰਾਸ ਹੋਣਾ ਨਹੀਂ
ਨਾ ਭੈਣ ਦਾ
ਹੈਂ,
ਹੁਣ ਤਾਂ ਨਾਲਾ ਵੀ ਕਰ ਲੈ ਕ੍ਰੋਸ।
ਟੂਬ ਟਾਪ ਲਿਆਉਣ ਤੇ ਫਿਰ ਤਾਂ ਫਿਰ ਕ੍ਰਾਸ ਤਾਂ ਹੋਣਾ ਨਹੀਂ, ਆਈ ਨਹੀਂ ਸਿੱਧੇ ਉਹ ਤੇ ਪਿੱਟ ਪੁਲ ਵਾਲੇ ਚ ਉਹ ਤੇ ਨਿਕਲਦੇ ਜਾ ਕੇ ਪੁਲ ਤੇ, ਉਹੀ ਆ ਫਿਰ ਤਾਂ ਨੀਵਾਂ ਉਸ ਨੂੰ ਹੱਥ ਪੈਂਦਾ। ਯਾਰ ਟਾਵਰ ਦੇ ਵੀ ਜੰਪਰ ਜੰਪਰ ਦੇ ਲੋਡ ਲੱਗਦੇ ਨੇ ਹਨਾ, ਇਹਦਾ ਫਿਰ ਕਿਸੇ ਨੇ ਪੰਛੀ ਪੁੰਛੀ ਨਹੀਂ ਕਰਾਇਆ ਹੋਊ ਕੰਮ।
ਲੈਣ ਉਹਨਾਂ ਨੂੰ ਪੁੱਛ ਕੇ ਜਈ ਨੇ ਮੈਨੂੰ ਫੋਨ ਕਰ ਲਿਆ ਸੀ।
ਹਾਂ
ਮੈਂ ਜਈ ਨੂੰ ਮੈਂ ਦੱਸਤਾ ਸੀ, ਮੈਂ ਕਿਹਾ ਜੀ ਉੱਥੇ ਤਾਂ ਹੀ ਨਾ ਖੋਲ ਤੇ ਵੀ ਲੈਣ ਚੈੱਕ ਕਰ ਰਿਹਾ ਟਾਵਰ ਤੱਕ।
ਹਾਂ, ਕਿਹੜੇ ਨੇ ਕਿਹੜੇ ਫੋਨ ਕਰਿਆ ਤੀ? ਕਿਹੜੇ?
ਅਮਰਜੀਤ ਨੇ
ਅੱਛਾ ਆਪਣੇ ਜੀ ਸਾਹਿਬ ਨੇ। ਆਹ ਪਤਾ ਨਹੀਂ ਕਾਹ ਤੇ ਪੈਰ ਦਾ ਧਰਿਆ ਮੈਨੇ।
ਜੱਫੇ ਨਹੀਂ ਹੈਗੇ, ਜੱਫੇ ਨਹੀਂ ਹੈਗੇ, ਇਹ ਲਾ ਦੇ ਪੂਰੇ।
ਲੈ ਹੈਂ ਹੈ ਨੀ ਗੇ। ਹਾਂ ਉਹ ਕ੍ਰੋਸਿੰਗ ਜੀ ਆ ਨਾ, ਇੱਥੋਂ ਐ ਕਰ ਜ਼ੂਮ ਕਰ ਮਾੜਾ ਜਿਹਾ ਮੋਬਾਇਲ ਦੇ ਨਾਲ।
ਉਹ ਉੱਥੇ ਜਾ ਕੇ ਹੋਊ ਪੋਲ ਲਵੇ।
ਉਹ ਪੋਲ
ਤੂੰ ਚੱਲ ਹੁਣ ਪੋਲ ਲਵੇ ਹੌਲੀ ਹੌਲੀ ਕੁਛ ਨਹੀਂ ਹੁੰਦਾ।
ਐਸੇ ਪੁਲ ਕੋਲੇ,
ਉਹ ਥੋੜਾ ਨਾਲਾ ਆਉਂਦਾ ਇੱਧਰ ਨੂੰ ਨਾ ਚੜਿਆ
ਹੋਰ ਆ ਪੋਲ ਤੋਂ ਗਾਹਾਂ ਤਾਂ ਨਾਲ ਹੀ ਆ।
ਭੈਣ ਚੋਦੀ ਬੱਟ ਬੁੱਟ ਤਾਂ ਗਿਰੂਗੀ।
ਚਲੋ ਕੋਈ ਨਹੀਂ, ਆਪਣਾ ਲਾਸਟ ਬਲੌਕ ਤਾਂ ਬਣ ਜੂ। ਨਹੀਂ ਐ ਤਾਂ ਫਸੇ ਜਾਵਾਂਗੇ ਕਿਤੇ ਨਾ ਕਿਤੇ ਤਾਂ। ਆ ਜਾ ਆ ਜਾ ਆ ਜਾ ਮਿੱਤਰ ਪਿਆਰੇ।
ਉਹ ਲੱਗ ਪਿਆ ਯਾਰ ਸਾਰਾ ਕੁਛ।
ਹੈਂ ਲਵੇ ਜੇ ਖੜ ਕੇ ਜੰਪਰ ਦੇਖ ਲਈਏ ਆਪਾਂ,
ਲਾਲ ਜੰਪਰ ਦੀਂਦਾ ਤੈਨੂੰ ਪੋਲ ਤੇ।
ਓਲੇ ਜੇ ਜਾਣਾ ਜੰਪ।
ਮੈਂ ਜੇ ਟੁੱਟਿਆ ਹੁੰਦਾ ਫਿਰ ਲੰਕਦਾ ਥੱਲੇ।
ਹਾਂ ਲੱਗੇ ਹੀ ਹੋਇਆ ਮੈਨੂੰ ਲੱਗਦਾ। ਫਿਰ ਜੰਪਰ ਦੇ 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 ਉਹਦੇ ਗਾਹਾਂ ਨਾ ਵਗ ਜੀਏ।
ਉਹ ਤਾਂ ਐਵੇਂ ਗੱਬੜਪੁਰ ਵਾਲੀ ਚੱਲਦੀ ਆ, ਗੱਬੜਪੁਰ ਵਾਲੀ ਚੱਲਦੀ ਆ ਕਹਾ
ਹੂੰ ਉਹਦਾ ਪਾਣੀ ਵੀ ਦੇਖ ਲਾ ਕਾਲਾ ਹੋ ਗਿਆ ਪੂਰਾ।
ਸਾਲਾ ਖਬਰਾਂ ਕਿਹਦਾ ਕਿਹਦਾ ਗੰਦ ਪਿਆ ਹੁੰਦਾ ਯਾਰ ਇਹ ਚ।
ਫੈਕਟਰੀਆਂ ਦਾ ਹੀ ਆ, ਫੈਕਟਰੀਆਂ ਦਾ ਆਉਂਦਾ ਸਾਰਾ ਪਾਣੀ ਉਧਰ ਨੂੰ, ਗੰਦ ਵੇਸਟੇਜ। ਜੰਪਰ ਤਾਂ ਠੀਕ ਲੱਗਦੇ ਨੇ ਨਾ ਟਾਵਰ ਦੇ।
ਹਾਂ ਬਹੁਤ ਦੂਰ ਆ ਗਿਆ ਆਪਾਂ ਓਏ।
ਹੈਂ,
ਠੀਕ ਲੱਗਦਾ
ਉਹ ਸਾਰੀ ਲਾਈਨ ਦੇਖਦੇ ਆ ਗਏ ਆਪਾਂ, ਕੱਲਾ ਕੱਲਾ ਪੋਲ। ਤੂੰ ਦੇਖ ਮਾੜਾ ਤੇਰੇ ਮੋਬਾਈਲ ਨਾਲ ਕਰਕੇ ਓਕੇ ਜਾ।
ਮੇਰੇ ਨਾਲ ਨਹੀਂ ਹੁੰਦਾ ਉੱਤੇ, ਏਡਾ ਨੀ ਵਧੀਆ ਹੈਗਾ ਤੇ ਸਹੀ ਕਰ ਲਾ
ਉਹ ਸਾਈਡ ਤੇ ਕਿਵੇਂ ਆ ਯਾਰ, ਉਹ ਜੀ ਐਸ ਐਲ ਆ ਕੀ ਆ ਗਈ ਉਹ?
ਹੈ।
ਜੰਪ ਤਾਂ ਮੈਨੂੰ ਲੱਗਿਆ ਲੱਗਦਾ ਵੈਸੇ
ਵਾ ਆਪਾਂ ਐ ਖੜਾਂਗੇ, ਇੱਥੇ ਖੜ ਕੇ ਟਰਾਈ ਲੈ ਲਾਂਗੇ।
ਉਰੇ
ਉਹ ਪਰਾਂ ਪੱਟ ਜੀ ਤੇ, ਉਹ ਪਰਾਂ ਪੱਟ ਜੀ ਤੇ ਖੜ ਕੇ ਟਰਾਈ ਲੈ ਲਾਂਗੇ।
ਹੈਂ। ਹਾਂ, ਉੱਥੇ ਲਾ ਲਾਂਗੇ। ਉਹ ਆ ਗਈ ਟ੍ਰੇਨ ਸਰਕਾਰੀ।
ਪਕੜਾ ਇੱਧਰ ਨਹੀਂ ਫਿਰ
ਦੇਖ ਲਵਾ ਫਿਰ ਫੋਨ ਕਿਸੇ ਨੂੰ, ਲਾ ਜੀ ਸਾਹਿਬ ਨੂੰ।
ਲਵਾ
ਉਹ ਉੱਥੇ ਪਰਾਂ ਹੋ ਜਾਂਦੇ ਆਪਾਂ ਬੱਟ ਜੀ ਤੇ,
ਪਰਾਂ ਪੱਟ ਤੇ ਜਾ, ਇੱਧਰ ਨਾ ਜਾ ਵਾਲਾ,
ਨਾਲੇ ਤੇ ਪਹਾ ਤਾਂ ਹੈ ਹੀ ਹੋਣੀ।
ਇੱਧਰ ਹੀ ਆ ਜਾ।
ਇਹਦਾ ਖਾ ਇਹ ਜਾਂਦਾ ਨੱਕੋ ਨੱਕ। ਨਹੀਂ, ਅੱਗੇ ਅਸੀਂ ਇੱਥੋਂ ਆਹ ਮੋਟਰਸਾਈਕਲ ਤੇ ਆਏ ਹੁੰਦੇ ਆਹ ਪਹੀ ਦੇ ਨਾਲ ਨਾਲ ਜੇ।
ਹੁਣ ਤਾਂ ਕਹੀਂ ਤੈਨੂੰ ਸਾਰੀ ਬੱਚੀ ਦੇਖਾ ਛੱਡ ਦਾ
ਹਾਂ, ਆਹ ਉਰੇ ਵੀ ਰਸਤਾ ਜਿਹਾ ਬਣਾਇਆ ਸੀਗਾ, ਭੜੋਲੀਆਂ ਜਿਹੀਆਂ ਦੱਬੀਆਂ ਹੋਈਆਂ ਸੀ। ਗੋਪੀ ਸਿੰਘ ਲਾਈਨਮੈਨ ਗੋਪੀ, ਅੱਗੇ ਨੂੰ ਕੁਝ ਕਹਿਣਾ ਹੈ?
ਮੂਹਰੇ ਹੋ ਚੌੜਾ ਜਿਹਾ ਖਾਲ ਜਾ, ਇੱਧਰ ਹੀ ਆ ਜਾ ਉਰਾਂ ਨੂੰ, ਉਰਾਂ ਨੂੰ ਆ ਜਾ, ਇੱਥੇ ਮੂਹਰੇ ਹੋ ਪੜੋਤੀ।
ਹੈਂ, ਹਾਂ ਲੈ ਚੱਲ ਇੱਧਰ ਨੂੰ ਹੋ ਜਾਂਦੇ। ਫਿਰ ਇੱਥੇ ਖੜ ਕੇ ਲਾ ਜੀ ਸਾਹਿਬ ਨੂੰ ਫੋਨ ਤੇ ਕਰੋ ਜੀ ਓਕੇ ਕਿ ਮਾੜਾ ਜਿਹਾ ਕਿ ਨਿਕਲੀਏ ਇੱਥੋਂ। ਹੁਣ ਤਾਂ ਯਾਰ ਆ ਜਾਂਦੀ ਆ ਬੱਟ ਬੁੱਟ ਜੀ, ਇਹਦੀ ਬੱਟ ਬੱਟੇ ਵਗ ਜਾਂਗੇ ਹਣੀ।
ਹੋਰ ਆਹ ਨਾ ਲੱਗੇ ਤੇਰੇ ਪਿੱਛੇ ਦੇਖੀ ਮਾੜਾ।
ਓ ਹੋ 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 ਹੋ,
ਆ ਜਾ, ਆ ਬੱਟ ਆ ਗਈ।
ਚੱਲ ਬਈ ਲਾ ਫੋਨ। ਆ ਉੱਪਰ ਪਾਏਗਾ ਸਾਰਾ ਕੁਛ। ਆ ਨਹੀਂ ਟਾਂਗੀ ਖੜੀ ਕਰ ਲਈ
ਹੋਰ ਆ ਜਾ ਉਰਾਂ ਨੂੰ।
ਸੇਫਟੀ ਸੋ ਉਹਦੇ ਵਿੱਚ ਹੈ,
ਹੋਰ ਹੁਣ
ਸੇਫਟੀ ਏਰੀਏ 'ਚ ਆ ਗਿਆ, ਬੱਟ ਤੇ ਆ ਗਿਆ ਹਨਾ। ਮਸਾਂ ਉੱਚੇ ਜਿਹੇ ਹੋਏ ਆਗੇ। ਹੋਰ ਹੋ ਜਾ ਫਿਰ ਤਾਂ ਹੁਣ ਇੱਧਰ ਨੂੰ ਮਾੜਾ ਜਿਹਾ ਖੰਭਾ ਨੇੜੇ ਹੀ ਆ। ਟਾਈਮ ਵੀ ਆ ਤਾਂ ਖਾਸਾ ਹੋ ਗਿਆ ਉਹ ਯਾਰ। ਨਹੀਂ ਠੀਕ ਹੀ ਹੋਇਆ ਟਾਈਮ ਤਾਂ ਨਾ। ਦੇਖੀ ਦੇਖੀ ਦੇਖੀ, ਲੈ ਗਿਆ ਦੀ ਨੀਚੇ। ਚੱਲ ਲਵਾ ਹੋਰ ਨਾਲ ਹੁਣ ਇੱਥੋਂ ਆਪਾਂ ਨੂੰ ਟਾਵਰ ਨਹੀਂ ਦੇਖਣਾ
ਕੋਈ ਨਾ ਕੋਈ ਪਤਾ ਪੜਾਕੇ ਦਾ ਤਾਂ
ਹੈਂ। ਹਾਂ, ਪੜਾਕੇ ਤੋਂ ਪਤਾ ਲੱਗੂਗਾ। ਚੱਲ ਲੈ ਫਿਰ ਟਰਾਈ ਲੈ, ਲੈ ਟਰਾਈ ਲੈ।
ਹੈਂ। ਤੂੰ ਗੱਲ ਕਰ ਲੈ ਮੈਂ ਲਾਉਣਾ
ਹੈਂ, ਬਿਮਾਰ ਜਿਹਾ ਲੱਗਦਾ ਹੈ, ਅੱਜ ਹੋਇਆ ਨਹੀਂ ਠੀਕ।
ਫਿਰ ਦੋਆ ਨਾਲੇ ਚ ਲਈ ਫਿਰ ਠੀਕ ਭਾਲ।
ਠੀਕ ਆਉਣ ਵਾਲੇ ਕੰਮ ਨੇ ਕਿ ਸਾਰੇ ਮੀਂਹ ਮੀਂਹ 'ਚ ਕੰਮ ਕਰ ਰਹੇ ਸਾਰੀਆਂ ਦਿਨ, ਰੋਜ਼ ਮੀਂਹ 'ਚ।
ਕਿਹਨੂੰ ਲਾਵਾਂ? ਅਮਰਜੀਤ ਨੂੰ ਲਾਵਾਂ?
ਹਾਂ, ਜਈ ਸਾਹਿਬ ਨੂੰ ਲਾਉਣਾ, ਉੱਥੇ ਹੀ ਹੋਣਗੇ, ਉਰੀ ਹੋਣਗੇ ਗ੍ਰਿਡ ਤੇ।
ਆਹ ਲੈ ਕਨੈਕਟਰ ਜਿਹਾ ਤਾਂ ਸਾਂਭ ਤੱਕ ਅੱਧਾ ਸਿਰ ਤੇ ਲਮਕਾਈ ਫਿਰਦੇ ਸੀਗੇ। ਤੇ ਤੇਰੇ ਤੇਰੇ ਵਾਲੇ ਨੰਬਰ ਤੋਂ ਫੋਨ ਲਾਈ ਮਾੜਾ ਜਿਹਾ। ਉਹਨੇ ਵੀ ਜੰਪਰ ਖੋਲ੍ਹਣਾ, ਮੈਂ ਜੰਪਰ ਖੋਲ੍ਹਣ ਦਾ ਕੋਈ ਦਿੱਕਤ ਹੀ ਨਹੀਂ ਕਿ ਕੋਈ ਫਾਲਟ ਹੀ ਨਹੀਂ ਹੈਗਾ। ਉਹਦਾ ਕੋਈ ਪੰਛੀ ਪੁੰਛੀ ਲੱਗਿਆ ਹੋਊ, ਉਹਦੇ ਕਰਕੇ ਹੋਊ। ਆਪਣੇ ਤਾਂ ਬੰਦੇ ਵੀ ਆਪਣੇ ਨਾਲ ਵਧੀਆ ਜੁਆਇਨ ਹੋ ਗਏ ਸੀ, ਉਹ ਵੀ ਹੁਣ ਆਫਲਾਈਨ ਹੋ ਗਏ। ਨੌ ਬੰਦੇ ਜੁਆਇਨ ਸੀਗੇ। ਦਸ ਛੇ ਸੌ ਤੀਹ ਤੇ ਫੋਨ ਲਾਈ।
ਇੱਥੇ ਹੀ ਆਉਣਾ
ਆ ਜਾ ਆ ਜਾ। ਹੁਣ ਜੰਪਰ ਸਾਰੇ ਟਰਾਂਸਫਾਰਮ ਦੇ ਓਕੇ ਨੇ, ਹੁਣ ਤਾਂ ਫਿਰ ਟਰਾਈ ਲੈ ਕੇ ਪਤਾ ਲੱਗੂਗਾ। ਇਹ ਤਾਂ ਐਂ ਤਾਂ ਕੀ ਆ ਕਿ ਨਹੀਂ।
ਆਹੋ, ਮੈਂ ਹੁਣ ਨਾਲਾ ਕਿਵੇਂ ਪਾਰ ਕਰ ਲੂ?
ਹਾਂ ਹੈਂ ਹਾਂ ਹਾਂ ਐਂ ਤਾਂ ਠੀਕ ਹੈਗੀ।
ਭਰੀਂਜੀ ਤੇ ਖੜਿਆ ਜਾਊ।
ਆ ਜਾ ਉਰੇ, ਆ ਜਾ ਉਰੇ, ਨਾਲ ਸੁੱਕਾ ਥਾਂ ਵਧੀਆ ਉਰੇ। ਹੁਣ ਇਹ ਤਾਂ ਹੁਣ ਟਰਾਈ ਟਰੂ ਲੈਣੀ ਓ ਪੈਂਦੀ ਹੁੰਦੀ ਹੈ, ਤਾਂ ਫੇਰ ਪਤਾ ਲੱਗਦਾ। ਫੇਰ ਜੰਪਰ ਖੋਲਾਂਗੇ, ਇੰਨਾ ਤਾਮ ਝਾਮ ਕਰਾਂਗੇ, ਨਹੀਂ ਫਿਰ ਏਰੀਆ ਬੰਦ ਰਹਿ ਜਾਊਗਾ। ਇਹ ਤਾਂ ਫੇਰ ਵੀ ਟਰਾਈ ਜੰਪਰ ਮਤਲਬ ਕਿ ਲਾ ਕੇ ਲਿੱਤੀ ਜਾਊਗੀ, ਏਰੀਆ ਤਾਂ ਇਹ ਵੀ ਚਲਾਉਣੀ ਪਊਗਾ।
ਹੂੰ।
ਹੁਣ ਇਹ ਵੀ ਏਰੀਆ ਚਲਾਏ ਬਿਨਾਂ ਥੋੜ੍ਹੀ ਛੱਡਿਆ ਜਾਊਗਾ ਕਿ।
ਕੁੜੀ ਦਾ ਕਾਲ ਕਰ ਲਓ ਸਾਨੂੰ, ਇੱਥੇ ਕਿੱਥੇ ਖੜੇ ਆ?
ਮੈਂ ਲੱਗਿਆ ਤੇ ਕਹਿਣ, ਪਰ ਹੁਣ ਆਪਾਂ ਵੀਡੀਓ ਕਾਲ ਆਪਾਂ ਨਹੀਂ ਕਰ ਸਕਦੇ ਹਜੇ। ਬਾਈ ਨੂੰ ਯਾਰ ਆਪਾਂ ਇੱਥੋਂ ਮੈਸੇਜ ਕਰ, ਪਤਾ ਨਹੀਂ ਕਿਵੇਂ ਕਰ ਸਕਦੇ ਆਂਗੇ ਹਨਾ, ਰਿਪਲਾਈ ਕਰਨਾ ਹੋਵੇ।
ਕਿੰਨਾ ਨੰਬਰ ਆ? ਛਿਆਨਵੇਂ ਛਿਆਨਵੇਂ ਚਾਰ ਇਕਾਹਠ
ਦਸ ਛੇ ਸੌ ਤੀਹ। ਹਾਂ, ਪਲ ਤੇ ਹੁਣ ਆਪਣੇ ਤਿੰਨ ਬੋਲਾਂ ਚ ਖੋਲ ਤੇ।
ਦਸ ਛੇ ਸੌ ਤੀਹ। ਆ ਕਰੀ ਚੱਕ ਲਾ।
ਇਹ ਕਾਲ ਮਰਜ ਕਿੱਥੋਂ ਹੋਊਗੀ? ਉਹ ਹੋ ਗਈ।
ਹੈਲੋ।
ਜੇਈ ਸਾਹਿਬ ਆਪਣੇ ਦੂ- ਦੂਸਰੇ ਜੇਈ ਸਾਹਿਬ ਵੀ ਨਾਲ ਨੇ ਜੀ ਲਾਈਨ 'ਚ।
ਹਾਂ, ਬਸ ਉਹ ਤਾਂ ਐਂ ਕਹਿੰਦੇ ਸੀਗੇ, ਜੀ ਸਾਹਿਬ ਕਹਿੰਦੇ ਰੇਸ਼ ਜੀ,
ਹਾਂਜੀ ਹਾਂ।
ਉਹ ਰੇਸ਼ ਜੀ ਐਂ ਕਹਿੰਦੇ ਸੀ ਕਿ ਤਲਵਿੰਦਰ ਨੂੰ ਕਹਿ ਦੋ ਬਸ ਥੋੜੀ ਜਿਹੀ ਮੇਰੇ ਨਾਲ ਗੱਲ ਕਰ ਲੂਗਾ।
ਹਾਏ ਕੰਡਾ ਲੱਗਿਆ। ਅੱਛਾ ਜੀ ਅੱਛਾ।
ਉਹ ਕਹਿੰਦੇ ਮੇਰੇ ਨਾਲ ਗੱਲ ਕਰ ਲੂਗਾ ਵੀ ਕੀ ਕਹਿ ਰਿਹਾ। ਮੈਂ ਕਿਹਾ ਕੋਈ ਗੱਲ ਨੀ ਸਰ, ਕਹਿ ਦਿੰਦਾ ਮੈਂ ਉਹਨੂੰ।
ਉਹਦੇ ਹੀ ਤਿੰਨ ਜਗ੍ਹਾ ਪਲਚ ਦੀ, ਉਹ ਪਲਚੇ ਕੱਢਤੇ ਆਪਣੇ, ਬਾਕੀ ਉਰੇ ਟਾਵਰ ਤੱਕ ਪਹੁੰਚ ਗਏ ਸੀ, ਕੋਈ ਦਿੱਕਤ ਨਹੀਂ ਹੈਗੀ ਮਤਲਬ ਕਿ ਉੱਦਾਂ।
ਤੁਸੀਂ ਨਹੀਂ, ਮੈਂ ਇਹ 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 ਕਹਿਣਾ ਜਦੋਂ ਨਾ ਜੀਰੀ ਜੀ ਠੀਕ ਇਹ ਉਹ ਉਹ ਪੈਂਦੇ ਨੇ, ਇਹ ਕਾਰਨ ਕੀ ਹੈ ਇਹਦਾ?
ਇਹ ਤਾਂ ਪਹਿਲਾਂ ਨਾ ਸਾਇਕ ਸੂਕ ਆ ਜੀ, ਇਹਦਾ ਮਾੜਾ ਮੋਟਾ ਲੂਜ਼ ਆ ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਪੈਰ ਨਾਲ ਟਾਇਰ ਦੇਖਾਂਗੇ ਜਦੋਂ ਜੀਰੀ ਜੀ ਵੱਢ ਲਈ ਇਹਨਾਂ ਨੇ, ਫੇਰ ਫੇਰ ਕਰਾਂਗੇ ਟਾਇਰ ਆਪਾਂ ਇਹਨਾਂ ਨੂੰ।
ਹਾਂਜੀ ਹਾਂ। ਹਾਂ ਜੀ ਹਾਂ, ਜੀਰੀ ਵੱਢੀ ਤੋਂ ਹੋਊਗਾ ਇਹਦਾ ਹੀ ਹੁਣ ਕੰਮ।
ਬਸ ਤੁਸੀਂ ਗੱਲ ਕਰ ਲਓ ਮਾਤਾ ਜੀ ਉਹਨਾਂ ਨਾਲ, ਠੀਕ ਹੈ ਨਾ?
ਬਸ ਕੋਈ ਨਹੀਂ ਜੀ, ਕੋਈ ਨਹੀਂ।
ਓਕੇ ਬੇਟਾ।
Okay sir.
ਐਂ ਤੇ ਲਾ ਦੇ ਓਏ।
ਨਾਲ ਤਾਂ ਹੁਣ ਪਤਾ ਹੀ ਨਹੀਂ ਲੱਗਦਾ ਰਸਤਾ ਕਦੋਂ ਨਿਕਲੂ ਇਹ।
ਕਿਹੜਾ
ਚੜ੍ਹਤਾ ਹੋਊਗਾ ਪਾਣੀ ਪੂਣੀ ਇੱਧਰ ਨੂੰ ਸਾਰਾ, ਘੱਗਰ ਘੁੱਗਰ ਦਾ ਜਿਹੜਾ ਵੀ ਹੈਗਾ ਕੀ ਆਉਂਦਾ ਸੀ ਭਾਖੜਾ ਦਾ ਪਾਣੀ ਹੈ ਨਾ, ਤਾਂ ਹੀ ਇੰਨਾ ਪਾਣੀ ਆ ਗਿਆ। ਤਿੰਨ ਕੁ ਦਿਨ ਪਹਿਲਾਂ ਤਾਂ ਇਹ ਸੁੱਕੇ ਪਈ ਦੀ ਜਮੀ, ਮਾੜਾ ਮਾੜਾ ਪਾਣੀ ਤੀ।
ਲਓ ਜੀ ਸਾਹਿਬ।
ਲੱਗਦਾ ਫੀਲ ਹੁੰਦਾ ਵੀ ਆਪਾਂ ਨਹਿਰ ਤੇ ਖੜੇ ਹਾਂ।
ਹੈਂ ਨਹਿਰ।
ਕੁਲਵਿੰਦਰ,
ਹਾਂਜੀ ਸਰ।
ਲਵਾਈਏ ਕਰੀਏ ਟਰਾਲੀ ਅੰਦਰ।
ਗੋ ਹਾਂ ਗੋਪੀ, ਆ ਮੇਨ ਤੇ ਟਰਾ ਧਿਆਨ ਰੱਖੀ। ਹਾਂ ਜੀ ਹਾਂ, ਟਰਾਲੀ ਕਰੋ ਜੀ ਅੰਦਰ।
ਚੱਲ ਚਲੋ ਫਿਰ ਕਰੋ ਅੰਦਰ ਟਰਾਲੀ। ਕੋਈ ਹੋਰ ਤਾਂ ਨਹੀਂ ਮੁੰਡਾ ਲੈਣ ਤੇ?
ਨਾ ਜੀ ਨਾ, ਅਸੀਂ ਦੋ ਹੀ ਸੀਗੇ।
ਇਹ ਨਹੀਂ ਹੈਗਾ। ਆਹੋ,
ਨਾ ਆਪਣਾ ਤਾਂ ਧੁੱਪ ਵਧੀਆ ਚੜ ਗਈ। ਮੈਂ ਕਰਦੇ ਹੁੰਦਾ ਪਰਮਾਤਮਾ ਮੌਸਮ ਜਿਹਾ ਸਾਫ ਕਿ ਨਹੀਂ, ਬਾਹਲਾ ਜ਼ਿਆਦਾ ਕੰਮ ਖਰਾਬ ਕਰਿਆ ਪਿਆ ਹੈਗਾ। ਆਪਣਾ ਤਾਂ ਜੇ ਠੀਕ ਆ, ਵਿਚਾਰੇ ਉੱਧਰ ਬਹੁਤ ਔਖਾ।
ਟਰਾਲੀ ਅੰਦਰ ਕਰਦੇ ਆ ਕੁਲਵਿੰਦਰ,
ਹਾਂਜੀ ਸਰ।
ਟਰਾਲੀ ਅੰਦਰ ਕਰ ਰਹੇ ਆ। ਲੱਗਿਆ ਹੋਇਆ ਕੁਲਵਿੰਦਰ?
ਹੁਣ ਤਾਂ ਚੱਲੂ, pole to pole line check ਕਰੀ ਆਪਾਂ ਨੇ ਕਿ ਨਹੀਂ।
ਹਾਂ,
ਆਹੋ,
ਨਾਲੇ ਆਪਣਾ ਕਿਹੜਾ ਅੱਗੇ ਕੋਈ ਲੋੜ ਆ, ਇੱਕੇ ਟਰਾਂਸਫਾਰਮ ਆ ਆਹ। ਉਹ
ਇੱਧਰ ਨਾ
ਆ ਕੋਈ ਇਹ 'ਚ ਬੰਦਾ ਲੰਘਿਆ ਹੋਇਆ ਇਹ 'ਚ।
ਕਹਾ ਨਾ ਜਾ ਇੱਧਰ, ਪਤਾ ਨਹੀਂ ਲੱਗਦਾ ਕਿਹੜੇ ਥੱਲੇ ਨੂੰ ਖਿਸਕ ਜੇ। ਇੱਥੇ ਹੀ ਰਹਿ।
ਚੱਲ ਦੇਖ, ਔਰ ਟਰਾਲੀ ਚੜ ਰਹੇ ਨੇ। ਕਿਹੋ ਜਿਹਾ ਪਾਣੀ ਆ ਦੇਖ ਲੈ ਹਨਾ।
ਕੋਈ ਤਾਰ ਤੂਰ ਠੀਕ ਆ ਸਾਰੀਆਂ?
ਹਾਂ ਜੀ ਹਾਂ, ਸਾਰੀਆਂ ਓਕੇ ਨੇ ਜੀ ਤਾਰਾਂ। ਟਾਵਰ ਦੇ ਵੀ ਤਿੰਨੇ ਮਤਲਬ ਕਿ ਜੰਪਰ ਓਕੇ ਨੇ, ਨੀਚੇ ਤੱਕ ਟਾਵਰ ਤੱਕ ਸਾਰੇ ਇਨਸੂਲੇਟਰਾਂ ਤੇ ਨੇਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾਈਏ।
ਹਾਂ ਜੀ ਹਾਂ, ਲਾਓ ਗੋਪੀ, ਧਿਆਨ ਰੱਖੋ ਉਧਰ ਨੂੰ।
ਲਓ।
ਧਿਆਨ ਰੱਖੋ, ਲਾਉਣ ਲੱਗਿਆਂਗੇ।
ਹਾਂ ਜੀ ਸਰ, ਲਾਓ ਜੀ। ਵਾਹਿਗੁਰੂ ਵਾਹਿਗੁਰੂ।
ਇੱਕ ਮਿੰਟ ਆ ਬਾਹਰ ਖੜ ਜਾਓ ਯਾਰ, ਦੇਖ ਲਓ ਮਾੜਾ ਜਿਹਾ, ਬਾਹਰ ਖੜ ਜਾਓ।
ਇੱਧਰ ਟਰਾਂਸਫਾਰਮਰ ਨਹੀਂ ਦੇ ਤੂੰ, ਸਾਹ ਲਾਈਨ ਸਾਰੀ ਤੇ ਨਿਗਾਹ ਰੱਖੀ।
ਤੇ ਲਾਉਣ ਲੱਗਿਆਂਗੇ।
ਜੀ ਸਰ, ਲਾਓ ਜੀ।
ਲਾਓ,
ਵਾਹਿਗੁਰੂ।
ਚੱਲ ਪਈ।
ਚੱਲ ਗਈ ਜੀ।
ਹਾਂ,
ਚਲੋ ਬਹੁਤ ਵਧੀਆ ਹੋਇਆ ਜੀ, ਵਧੀਆ ਚੱਲ ਗਈ ਜੀ। ਠੀਕ, ਹੁਣ ਤਾਂ ਆ ਜਾਈਏ ਜੀ।
ਨਹੀਂ, ਚੱਲ ਪਿਆ,
ਆਵਾਜ਼ ਹੀ ਤਾਂ ਆਈ ਨਹੀਂ ਹੈਗੀ ਟੱਕ ਜੇ ਦੀ।
ਚੱਲ ਪਿਆ।
ਬਸ ਫਿਰ ਤਾਂ ਮੁੜੇ ਹੀ ਜੀ ਅਸੀਂ ਇੱਧਰ ਨੂੰ।
ਹਾਂ, ਆ ਜਾਓ ਵਾਪਸ।
ਬਸ ਠੀਕ ਹੈ ਜੀ, ਆ ਗਏ ਜੀ ਸਾਹਿਬ। ਲੈ ਗੋਪੀ ਮਾੜਾ ਦੇਖੀ, ਕੱਟਿਆ ਗਿਆ ਫੋਨ? ਲੱਗਦਾ ਚੱਲ ਰਿਹਾ। ਕੱਟ ਗਿਆ।
ਹੋਇਆ ਤਾਂ ਹੈ ਕੁਛ।
ਕੀ ਚੱਲ ਤਾਂ ਗਈ ਜਣੀ ਘੰਟੀਆਂ ਨਾ ਖੜਕਦੀਆਂ, ਉਹਦਾ ਮਾੜਾ ਮੋਟਾ ਪਾਣੀ ਹੁੰਦਾ ਇਨਸੂਲੇਟਰਾਂ ਤੇ, ਉਹਦੇ ਕਰਕੇ ਹੋਇਆ ਹੋਣਾ।
ਉਹ ਚੱਲ ਤਾਂ ਗਈ।
ਚਲੋ ਵੀ ਮਿੱਤਰੋ, ਆਪਣੀ ਲਾਈਨ ਚੱਲ ਗਈ, ਫੀਡਰ ਚੱਲ ਗਿਆ, ਮਿਹਨਤ ਪੱਲੇ ਪੈ ਗਈ। ਉਹ ਗਲਤ ਪਾਸੇ ਨੂੰ ਵਗ ਗਈ ਤੀ, ਇੱਧਰ ਨੂੰ ਚੱਲੋ, ਉਹਦੇ ਹੋਰ ਨਾਲੇ 'ਚ ਲੰਘ ਜਾਂਦੇ।
ਮੈਂ ਟਾਂਗੀ ਨਾ ਖਿੱਚਦਾ ਫਿਰਾਂ ਤੈਨੂੰ।
ਹੋਰ ਮਿੱਤਰੋ ਮਿੱਤਰੋ ਆਪਾਂ ਨਾਲੇ 'ਚ ਹੀ ਲੰਘ ਲਏ ਤੀਗੇ।
ਮਿੱਤਰ ਜ਼ਿਆਦੇ ਕਾਲੇ ਹੋ ਗਏ ਸੀ, ਜ਼ਿਆਦੇ ਕਾਲੇ ਹੋ ਗਏ ਤੇ
ਹੈਂ ਹੋਰ ਨਹੀਂ, ਹੁਣ ਤਾਂ ਜਮਾ ਟੈਨਸ਼ਨ ਫਰੀ ਇੱਧਰ ਨੂੰ। ਚਲੋ ਆਪਣਾ ਇਹ ਵੀ ਲਾਂਭੇ ਵਾਲਾ ਕੰਮ ਹੋ ਜਾਂਦਾ ਵੀ ਆਹ ਬੰਦੇ ਨੇ ਲਵਾਈ ਤੀ ਲਾਈਨ, ਜ਼ਿੰਮੇਵਾਰੀ ਜਿਹੀ ਵਾਲਾ।
ਹੂੰ।
ਹੂੰ, ਚੱਲ ਵਧੀਆ ਹੋ ਗਿਆ, ਆਪਣੀ ਲਾਈਨ ਚੱਲ ਗਈ।
ਆ ਗਿਆ ਜਿਹੜੀ ਦਿੱਲੀ ਆ ਕੇ।
ਹੋਰ ਜਈ ਸਾਹਿਬ ਵੀ ਭਰੋਸਾ ਕਰਦੇ ਨੇ, ਤਾਂ ਹੀ ਚਲਵਾ ਤੀ, ਪਹਿਲੀ ਟਰਾਈ ਚ ਲੈ ਲਈ। ਚੱਲ ਹੁਣ ਆਪਣੀ ਲਾਈਨ ਚੱਲ ਗਈ, ਹੁਣ ਬੇਫਿਕਰ ਹੋ ਕੇ ਚੱਲਦੇ ਆਂ, ਬਲੌਗ ਕਰਦੇ ਆਪਣਾ। ਓਕੇ ਬਾਏ। ਸਾਰੇ ਕਿਤੇ ਪਾਣੀ ਦਾ ਤਾਂ ਇਹੀ ਹਾਲ ਆ। ਚੰਗਾ ਜੀ ਵੀਰੇ, ਮਨਵੀਰ ਸਿੰਘ, ਮਨਪ੍ਰੀਤ ਸਿੰਘ, ਸਹਿਜਪਾਲ ਤੇ ਜਸਪਾਲ ਸਿੰਘ ਰਾਮਕੋਟ, ਸਾਰਿਆਂ ਦਾ ਜੀ ਧੰਨਵਾਦ ਬਲੌਗ ਤੇ ਬਣਨ ਲਈ। ਬਿਜਲੀ ਮਹਿਕਮਾ ਜਿੰਦਾਬਾਦ, ਹੜ੍ਹਾਂ 'ਚ ਡਿਊਟੀ ਪੂਰੀ ਨਿਭਾਉਂਦੇ ਹੋਏ। ਚੰਗਾ ਜੀ, ਓਕੇ, ਕਰਦੇ ਹਾਂ ਬਲੌਗ ਆਪਾਂ ਐਂਡ ਹੁਣ। ਚੌਦਾਂ ਪੰਦਰਾਂ ਮਿੰਟ ਚੱਲ ਗਿਆ।